ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕੋਟਲੀ ਆਏ ਸੀਗੇ। ਅੱਗੇ ਵੀ ਬਾਈ ਦੇ ਘਰੋਂ ਇੱਕ ਦੋ ਵੀਡੀਓ ਬਣਾਈਆਂ ਬਾਈ ਕੁਲਦੀਪ, ਠੀਕ ਆ, ਜਿਹੜੇ ਨਾ ਜਾਣਦੇ ਹੀ ਹੋਣਗੇ ਕਿਉਂ ਆਪਣੇ ਪੇਜ ਤੇ ਦੋ ਵੀਡੀਓ ਪਈਆਂ ਜੀ। ਅੱਜ ਬਾਈ ਦੀ ਆਹ ਗਾਂ ਚੈੱਕ ਕੀਤੀ ਹੈ ਜੀ, ਜਿਹੜੀ ਮੈਂ ਉਦੋਂ ਵੀਡੀਓ ਪਾਈ ਸੀਗੀ ਵੀ ਪ੍ਰੋਪਰ ਹੀਟ ਚੈੱਕ ਕਰਕੇ ਆਪਾਂ ਏਆਈ ਕਰੀਦੀ ਆ ਤੇ ਰੱਬ ਦੀ ਕਿਰਪਾ ਨਾਲ ਪਸ਼ੂ ਗੱਭਣ ਹੋ ਜਾਂਦੇ ਆ ਜੀ। ਅੱਜ ਆਹ ਗਾਂ ਗੱਭਣ ਚੈੱਕ ਕਰਤੀ ਹੈ ਜੀ। ਕਿਹੜਾ ਲਾਇਆ ਸੀ ਕੁਲਦੀਪ ਇਹਦੇ?
ਇਹ ਸਪਾਈਕ ਦਾ।
ਇਹਦੇ ਸਪਾਈਕ ਸੀਮਨ ਲਾਇਆ ਸੀਗਾ ਜੀ ਤੇ ਇੱਕ ਦੋ ਲਾਏ ਆ ਨਾ ਇਹਦੇ?
ਸੈਕਸਡ ਲੱਗਿਆ। ਨਹੀਂ, ਇੱਕ ਹੀ ਦਾ।
ਅੱਛਾ, ਇੱਕੋ ਹੀ, ਠੀਕ ਆ। ਇਹਦੇ ਇੱਕ ਹੀ ਸੀਮਨ ਲਾਇਆ ਸੀ ਸੈਕਸਡ ਜੀ। ਪਹਿਲਾਂ ਅਸੀਂ ਦੋ ਹੀਟਾਂ ਦੀਆਂ ਛਡਵਾਈਆਂ ਜੀ, ਮੰਨ ਲਓ ਹੀਟ 'ਚ ਪ੍ਰੋਪਰ ਨਹੀਂ ਆ ਰਹੀ ਸੀ, ਦਵਾਈ ਦਵਾਈ ਭਰੀ ਤੇ ਉਸ ਤੋਂ ਬਾਅਦ ਇੱਕੇ ਟੀਕੇ ਤੇ ਗੱਭ ਆ ਜੀ। ਅੱਜ ਚੈੱਕ ਪਾਸ ਹੋ ਗਈ ਹੈਗਾ, ਠੀਕ ਆ। ਉਹਦੇ ਦੋਵਾਂ ਦੇ ਲਾਇਆ ਸੀਗਾ, ਇੱਕ ਜਰਸੀ ਵਹਿੜ ਆ, ਉਹ ਵੀ ਤੁਹਾਨੂੰ ਦਿਖਾਉਣੇ ਆ, ਤੇ ਇੱਕ ਬਾਈ ਦੀ ਆਹ ਗਾਂ, ਇਹ ਪਹਿਲਾਂ ਦੀ ਗੱਭਣ ਆ ਜੀ, ਸਨੋਮੈਨ ਤੋਂ ਨਾ?
ਹਾਂ, ਇਹ ਸਨੋਮੈਨ ਤੋਂ।
ਇਹ ਸਨੋਮੈਨ ਤੋਂ ਗੱਭ ਹੈ ਜੀ। ਇਹ ਕਿੰਨੇ ਚਿਰ ਦੀ ਗੱਭ ਹੋ ਗਈ ਕੁਲਦੀਪ?
ਹੈਗੀ ਹੈ ਪੰਜ ਕੁ ਮਹੀਨੇ ਦੀ।
ਕਿੰਨਾ ਕਿੰਨਾ ਦੁੱਧ ਦੇ ਰਹੀਆਂ ਹੁਣ?
ਹੋਰ ਆਹ ਇਹਦਾ ਦੁੱਧ ਘੱਟ ਹੀ ਆ, ਦਸ ਕਿਲੋ ਦਿੰਦੀ ਹੈ ਤਾਂ।
ਠੀਕ ਆ। ਤੇ ਤੁਹਾਨੂੰ ਕਿਹਾ ਸੀਗਾ ਜੀ ਬਾਈ ਨੇ ਵਧਾਉਣਾ ਕੰਮ, ਤੇ ਕੇਰਾਂ ਇੰਨਾ ਕੁ ਸ਼ੈੱਡ ਬਾਈ ਨੇ ਪਾਤਾ ਜੀ, ਠੀਕ ਆ।
ਦਸ ਬਾਰਾਂ ਕਿਲੋ।
ਇੱਥੇ ਉਹ ਤੁਹਾਨੂੰ ਪਤਾ ਉਦੋਂ ਨਾਰਮਲੀ ਇਕੱਲੇ ਪਸ਼ੂ ਬੰਨੇ ਹੁੰਦੇ ਸੀ, ਪਰ ਐ ਪਸ਼ੂ ਸੌਖੇ ਆ ਹੁਣ। ਆ ਸ਼ੈੱਡ ਪਾਤਾ, ਉੱਪਰ ਫੁਹਾਰੇ ਫੂਰੇ ਲਾਦੇ ਆ। ਕਿੰਨੇ ਪੈਸੇ ਲੱਗੇ ਕੁਲਦੀਪ ਇਹਦੇ ਤੇ, ਕਿੰਨੇ ਬਾਈ ਕਿੰਨੇ ਦਾ?
ਇਹ ਤੇ ਇਹ ਹੈਗਾ ਇੱਕ ਪਾਸੇ ਨੂੰ ਹੈਗਾ ਬਾਰਾਂ ਫੁੱਟ, ਦੂਜੀ ਸਾਈਡ ਨੂੰ ਚੌੜਾ ਹੈਗਾ ਪੱਚੀ ਫੁੱਟ ਇਹ।
ਹਾਂ, ਪੱਚੀ ਫੁੱਟ ਥੋੜੇ ਹੀ ਲੱਗੇ ਪੈਸੇ।
ਹਾਂ, ਇਹ ਤਾਂ ਪੱਚੀ ਹਜ਼ਾਰ ਹੀ ਲੱਗਿਆ।
ਮੰਨ ਲਓ ਆ ਲੋਹੇ ਦੇ ਜ਼ਿਆਦੇ ਆ ਨਾ, ਲੋਹੇ ਤੇ ਹੀ ਜ਼ਿਆਦੇ ਆ ਪੈਸੇ ਹਨਾ।
ਸਾਰਾ ਕੁਛ ਲੋਹਾ ਲਾ ਵਿੱਚ ਵਿੱਚ ਹੀ ਮਿ- ਹਾਂ, ਵਿੱਚ ਹੀ ਮਿਸਤਰੀ ਲੇਬਰ ਲਾ ਕੇ ਸਾਰਾ ਕੁਛ।
ਅੱਛਾ, ਵਿੱਚੇ ਮਿਸਤਰੀ ਦੇ ਹੈ ਤੇ
ਲੋਹੇ ਦੀ ਜ਼ਿਆਦਾ ਲੱਗਦੇ ਤਾਂ ਦਾ ਸਸਤਾ ਹੀ ਪੈਂਦਾ।
ਠੀਕ ਆ। ਤੇ ਕਿਵੇਂ ਕੰਮ ਵਧਾਉਣ ਨੂੰ ਕਿਵੇਂ ਜੀ ਕੀਤਾ ਬਾਈ?
ਨਹੀਂ ਤੇ ਵਧੀਆ ਕੰਮ ਤਾਂ।
ਨਹੀਂ, ਫੇਰ ਵੀ ਕਿਵੇਂ ਜੀ ਤਾਂ ਕੀਤਾ ਹੀ ਹੋਊਗਾ ਵੀ ਜੇ ਪਸ਼ੂ ਪਸ਼ੂ ਗੱਭਣ ਹੋਈ ਜਾਂਦੇ ਆ ਨਾ।
ਜੀ ਫਿਰ ਹੁਣ ਆਪਣੇ ਵਧੀਆ ਪਸ਼ੂ ਗੱਭਣ ਹੋਈ ਜਾਂਦੇ ਆ।
ਹਾਂ ਪਹਿਲ ਹਾਂ, ਫਾਇਦਾ ਹੀ ਹੈ ਜਿਹੜੀ ਗੱਲ ਆ।
ਹਾਂ, ਸਾਲ ਤੋਂ ਪਸ਼ੂ ਜੇ ਸੂਈ ਜਾਵੇ ਤਾਂ ਫਾਇਦਾ ਹੀ ਆ ਫਿਰ ਤਾਂ ਵਧੀਆ। ਹੂੰ।
ਹੁਣ ਕਿੰਨਾ ਦੁੱਧ ਪਾ ਰਿਹਾ?
ਹੁਣ ਦੁੱਧ ਪਾਈ ਜਾਂਦੇ ਪੈਂਤੀ ਕੁ ਲੀਟਰ।
ਪਈ ਜਾਂਦਾ, ਸਹੀ ਹੈ ਫਿਰ।
ਹਾਂ, ਤੀਹ ਪੈਂਤੀ ਦੋਵਾਂ ਟਾਈਮਾਂ ਦਾ ਬਸ ਇੱਥੇ।
ਹਾਂ, ਤੇ ਇਹ ਉਵੇਂ ਹੀ ਆ, ਥਾਣੇ ਦਾ ਘੱਟ ਹੀ ਆ ਜੇ ਨਾ ਮਸਟਾਈਟਸ ਵਾਲਾ।
ਹਾਂ, ਘੱਟ ਹੀ ਘੱਟ ਹੀ ਇਹਦਾ ਤਾਂ।
ਹਾਂ, ਇਹ ਅਗਲੇ ਸੂਏ ਹੀ ਪੂਰਾ ਕਰੂਗੀ। ਤੇ ਇਹ ਬਾਈ ਨੇ ਬਾਈ ਕਮਾਈ ਚੋਂ ਹੀ ਲਾਏ ਆ ਪੈਸੇ ਤੇ ਪੱਚੀ ਹਜ਼ਾਰ ਰੁਪਈਆ, ਫੇਰ ਹੀ ਬੰਦੇ ਦਾ ਮਨ ਕਰਦਾ।
ਹੂੰ।
ਦੋ ਗਾਵਾਂ ਤੋਂ ਦੱਸਿਆ ਹੀ ਸ਼ੁਰੂ ਕੀਤਾ ਤੇ ਕਰੋ ਵੀ ਇੱਕ ਵਾਰੀ ਦੋ ਗਾਵਾਂ ਤੋਂ ਸ਼ੁਰੂ। ਕੱਲ ਜਿਵੇਂ ਬਾਈ ਸੋਨੀ ਨੇ ਵੀਡੀਓ ਪਾਈ ਸੀ ਵੰਦ ਜਟਾਣੇ ਦੀ, ਉਹ ਬਾਈ ਨੇ ਵੀ ਦੋ ਗਾਵਾਂ ਤੋਂ ਕੰਮ ਸ਼ੁਰੂ ਕਰਕੇ ਅੱਜ ਕੰਮ ਬਾਈ ਦਾ ਸਕਸੈਸ ਹੈ, ਠੀਕ ਹੈ। ਤੇ ਲੋਕਾਂ ਨੂੰ ਦੱਸਿਆ ਕਰੋ ਬਾਈ ਕੰਮ ਧੰਦੇ ਬਾਰੇ ਵੀ ਚੰਗਾ ਜਾਂ ਮਾੜਾ, ਜਿਵੇਂ ਵੀ ਲੱਗਦਾ ਤੁਹਾਨੂੰ, ਜਿਵੇਂ ਤੁਸੀਂ ਤੁਹਾਨੂੰ ਪੇਸ਼ ਆ ਰਿਹਾ ਧੰਦਾ ਵੀ ਯਾਰ ਸਾਡੇ ਵਾਸਤੇ ਇਹ ਚੀਜ਼ ਮਾੜੀ ਹੈ, ਸਾਡੇ ਵਾਸਤੇ ਚੰਗਾ, ਕਮੈਂਟ ਵੀ ਕਰਿਆ ਕਰੋ। ਜੇ ਕਿਸੇ ਦਾ ਫਾਰਮ ਫੇਲ ਹੈ ਜਾਂ ਸਕਸੈਸ ਹੈ ਤਾਂ ਦੱਸਿਆ ਕਰੋ ਬਾਈ ਜਰੂਰ, ਹਨਾ, ਫੇਰ ਹੀ ਲੋਕ ਇੱਧਰਲੇ ਪਾਸੇ ਆਉਂਦੇ। ਹੁਣ ਬਾਈ ਨੇ ਦੋ ਵੀਡੀਓ ਪਾਈਆਂ, ਬਾਈ ਨੂੰ ਫੋਨ ਵੀ ਬਹੁਤ ਆਏ ਆ, ਠੀਕ ਹੈ। ਤੇ ਫਸਣ ਫਸਾਉਣ ਵਾਲੀ ਗੱਲ ਕੋਈ ਨਹੀਂ ਇਹ ਤੇ ਬਾਈ। ਦੇਖੋ ਗਾਵਾਂ ਦਾ ਕੰਮ ਮਾੜਾ ਨਹੀਂ ਗਾ, ਪਰ ਤੁਹਾਨੂੰ ਆਪ ਨੂੰ ਨੌਲੇਜ ਹੋਣੀ ਚਾਹੀਦੀ ਹੈ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਦਿੱਕਤ ਕੀ ਹੈ ਤੇ ਪਾਉਣਾ ਕੀ ਹੈ ਇਹਨਾਂ ਨੂੰ, ਠੀਕ ਹੈ। ਹੁਣ ਬਾਈ ਨੇ ਐ ਪੂਰੇ ਮੇਨਟੇਨ ਰੱਖੇ ਹੋਏ ਆ ਪਸ਼ੂ, ਠੀਕ ਹੈ, ਕੋਈ ਦਿੱਕਤ ਨਹੀਂ, ਰੱਬ ਦੀ ਕਿਰਪਾ ਨਾਲ ਵਧੀਆ। ਇੱਕ ਬਾਈ ਨੇ ਮਸ਼ੀਨ ਵੀ ਇਹਨਾਂ ਪੈਸਿਆਂ ਤੋਂ ਹੀ ਲਈ ਆ ਤੇ ਆ ਉੱਤੋਂ ਸ਼ੈੱਡ ਪਾ ਲਿਆ ਜੀ, ਠੀਕ ਹੈ। ਕੇਰਾਂ ਚਲੋ ਸਵਾ ਲੱਖ ਰੁਪਈਆ ਗਾਂ ਤੇ ਲਾਇਆ, ਇੱਕ ਆਹ ਗਾਂ ਲਈ ਆ, ਦੋ ਗਾਵਾਂ ਤੇ ਦੋ ਸਵਾ ਦੋ ਲੱਖ ਰੁਪਈਆ ਲੱਗਿਆ ਤੇ ਪਰ ਸਕਸੈਸ ਆ ਤੁਹਾਡੇ ਸਾਹਮਣੇ, ਵਧੀਆ ਕੰਮ ਆ ਜੀ। ਆ ਸੈਕਸੜ ਤੇ ਦੋਵੇਂ ਗੱਭਣਾ, ਰੱਬ ਸੁੱਖ ਰੱਖੇ, ਜੇ ਦੋਵੇਂ ਵੱਛੀਆਂ ਆ ਜਾਂਦੀਆਂ ਤਾਂ ਉਦੋਂ ਵੀ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਣੀ ਹੈ। ਦੁੱਧ ਬਾਕੀ ਪਈ ਜਾਂਦਾ, ਆਪਦਾ ਖਰਚਾ ਕੁਲਦੀਪ ਕੱਢੀ ਜਾਂਦੀਆਂ ਬਈ, ਪੈਸੇ ਬਚੀ ਜਾਂਦੇ ਆ ਹਨਾ।
ਹਾਂ, ਆਪਦਾ ਖਰਚਾ ਵਧੀਆ ਕੱਢੀ। ਹਾਂ, ਵਧੀਆ ਕੱਢੀ ਜਾਂਦਾ ਨਾਲ ਫਿਰ ਉਹ ਵੱਛੀਆਂ ਦਾ ਵੀ ਚੱਲੀ।
ਹਾਂ, ਤੇ ਬਾਕੀ ਆ ਤਿਆਰ ਹੋ ਗਈਆਂ ਜੀ ਵੱਛੀਆਂ। ਬਾਈ ਕੋਲੇ ਜਰਸੀ ਕ੍ਰੋਸ ਦੀ ਵੱਛੀ ਸੀਗੀ, ਹਾਂ, ਪੰਜਾਹ ਜ਼ੀਰੋ ਬਾਹਠ ਦਾ ਸੀਮਨ ਲਾਇਆ ਜੀ, ਇੱਕੇ ਸੀਮਨ ਤੇ ਇਹ ਵੱਛੀ ਗੱਭਣ ਹੋ ਗਈ ਹੈ ਜੀ, ਠੀਕ ਹੈ।
ਇਹ ਪੰਜਾਹ ਜ਼ੀਰੋ ਬਾਹਠ ਦਾ ਲੱਗਾ।
ਤੇ ਹਾਈਟ ਇਹਨਾਂ ਦੀ ਤੁਹਾਨੂੰ ਦੱਸਿਆ ਛੋਟੀ ਹੈ, ਜਰਸੀ ਦੀ ਛੋਟੀ ਰਹਿੰਦੀ ਹੈ, ਪਰ ਇਹ ਅੱਜ ਗੱਭਣ ਚੈੱਕ ਪਾਸ ਕਰਤੀ ਹੈ ਜੀ। ਗਾਂ ਚਲੋ ਰੱਬ ਸੁੱਖ ਰੱਖਿਆ, ਕੱਟੀ ਤਿਆਰ ਹੋ ਜਾਣੀ ਹੈ।
ਇਹ ਗੋਪੀ ਬੰਨ ਦੀ ਹੈ।
ਗੋਪੀ ਵੰਨ ਦੀ ਜੀ, ਆਪਣੇ ਸੀਮਨ ਹੀ ਲੱਗਿਆ ਸੀਗਾ ਗੋਪੀ ਵੰਨ ਦਾ, ਉਹ ਮੱਝ ਦੇ ਜਿਹੜੀ ਹੁਣ ਨਵਾਬ ਤੋਂ ਗੱਭਣ ਹੈ। ਚੰਗੇ ਹੀ ਸੀਮਨ ਬਾਈ ਲਵਾਉਂਦਾ, ਫੇਰ ਹੀ ਫਾਇਦਾ ਹਨਾ, ਫੇਰ ਹੀ ਆਪਾਂ ਕਾਮਯਾਬ ਆ, ਨਹੀਂ ਕੋਈ ਫਾਇਦਾ ਨਹੀਂਗਾ। ਆਹ ਵੱਛੀ ਬਾਈ ਕੋਲੇ ਖੜੀ ਆ, ਠੀਕ ਆ, ਤਿੰਨ ਨਗ ਰੱਬ ਦੀ ਕਿਰਪਾ ਨਾਲ ਤਿਆਰ ਹੋ ਜਾਣੇ ਆ, ਠੀਕ ਆ। ਤੇ ਗਾਂ ਨੂੰ ਹੈ, ਹਾਂ ਹਾਂ ਉਹਦੀ ਹੈ, ਹਾਂ ਵੀ ਤਿੰਨ ਤਾਂ ਤਿਆਰ ਹੋ ਹੀ ਜਾਣੇ ਆਪਣੇ ਸਮਝ ਲਓ।
ਇਹ ਵੱਛੀ ਤਾਂ ਉਹ ਗਾਂ ਦੀ ਆ, ਇਹ ਵੱਛੀ ਤਾਂ ਉਸੇ ਗਾਂ ਦੀ ਆ। ਹਾਂ ਹਾਂ, ਤਿੰਨ ਤਾਂ ਉਹਦੀ ਤਿਆਰ ਹੋਈ।
ਹਾਂ ਇਹ ਤਾਂ ਆਪਣੇ ਮਤਲਬ ਆਪਣੇ ਸੀਮਨ ਦੀ ਨਹੀਂ, ਪਿੱਛੋਂ ਹੀ ਆਈ ਸੀ ਹਨਾ।
ਹਾਂ, ਇਹਦਾ ਪਿੱਛੇ ਹੋਈ ਸੀ, ਚੰਗਾ ਸੀ ਨਹੀਂ ਭਰਿਆ ਜੀ।
ਹਾਂ ਇਹ ਮਗਰੋਂ ਆਈ ਸੀ। ਇੱਕ ਬਾਈ ਕੋਲੇ ਮੱਝ ਅਕਲ ਦੀ ਮੱਝ ਰੱਖੇਗਾ ਕਿ ਗਾਵਾਂ ਦਾ ਹੀ ਕਰੇਗਾ?
ਨਹੀਂ, ਗਾਈਆਂ ਦਾ ਹੀ ਕਰਾਂਗੇ, ਮੱਝ ਨਹੀਂ ਦਾ।
ਮੱਝ ਵੇਚੇਗਾ?
ਹਾਂ, ਚੰਗਾ।
ਅੱਛਾ, ਇਹ ਮੱਝ ਬਾਈ ਸੇਲ ਹੋਊਗੀ। ਨਵਾਬ ਦਾ ਸੀਮਨ ਲੱਗਿਆ, ਕਿੰਨਾ ਕੁ ਦੁੱਧ ਦੇ ਦਿੰਦੀ ਹੈ?
ਇਹ ਦੁੱਧ ਹੈਗੀ ਆ ਗਿਆਰਾਂ ਬਾਰਾਂ ਕਿੱਲੋ ਦੀ।
ਕਿੰਨਾ ਟਾਈਮ ਰਹਿੰਦਾ ਇਹਦੇ 'ਚ?
ਇਹ ਪੰਜ ਕੁ ਮਹੀਨੇ ਦੀ ਗੱਭਣ ਹੈ ਜੀ।
ਪੰਜ ਮਹੀਨਿਆਂ ਦੀ ਗੱਭ। ਆਪਾਂ ਤਿਆਰ ਕਰਕੇ ਹੀ ਵੇਚਾਂਗੇ ਕਿ ਹੁਣ ਵੀ ਵੇਚ ਦਿਆਂਗੇ?
ਆਪਾਂ ਨਹੀਂ ਨਹੀਂ, ਹੁਣ ਨਹੀਂ, ਤਿਆਰ ਕਰਕੇ ਵੇਚਾਂਗੇ।
ਤਿਆਰ ਕਰਕੇ ਮੱਝ ਫੋਰ ਸੇਲ ਹੋਊਗੀ ਜੀ, ਧਿਆਨ 'ਚ ਰੱਖ ਲਿਓ ਜੇ। ਚਲੋ ਇੰਨਾ ਟਾਈਮ ਤਾਂ ਵੇਟ ਵੈਸੇ ਹੁੰਦੀ ਨਹੀਂ ਗੀ, ਪਰ ਫਿਰ ਵੀ ਧਿਆਨ 'ਚ ਰੱਖਿਓ ਜੇ ਬਾਈ ਕੋਲੋਂ ਮੱਝ ਤਾਂ।
ਚੰਗੇ ਟਾਈਮ 'ਚ ਹੀ ਆਊਗਾ, ਇਹ ਦਸਵੇਂ ਮਹੀਨੇ 'ਚ ਵਧੀਆ ਠੰਡ 'ਚ।
ਹਾਂ ਚੰਗੇ ਟਾਈਮ ਜਾਊਗੀ ਮੱਝ, ਤਸੱਲੀ ਵਾਲੀ ਆ। ਜੇ ਕੋਈ ਹੋਵੇ ਬਾਈ ਤਾਂ ਚਲੋ ਰੱਬ ਸੁੱਖ ਰੱਖੇ, ਸਾਡੀਆਂ ਤਾਂ ਆਪਦੀਆਂ ਹੀ ਬਾਈ ਦੀਆਂ ਤਿਆਰ ਹੋ ਜਾਣਗੀਆਂ। ਵੱਛੀ ਤਿਆਰ ਹੋ ਗਈ ਆ, ਵਹਿੜ ਨੇ ਸੂ ਪੈਣਾ, ਠੀਕ ਹੈ। ਤੇ ਤਿੰਨ ਪਸ਼ੂ ਚਾਰ ਰੱਬ ਪੰਜ ਤਾਂ ਨਗ ਹੋ ਗਏ ਰੱਬ ਦੀ ਕਿਰਪਾ ਨਾਲ। ਐਂ ਹੀ ਬੰਦਾ ਸਕਸੈਸ ਹੁੰਦਾ ਜੀ, ਦੋ ਪਸ਼ੂਆਂ ਤੋਂ ਸ਼ੁਰੂ ਕਰਕੇ।
ਇਹਦਾ ਮੱਝ ਦਾ ਆਪਾਂ ਨੂੰ
ਕੁਲਦੀਪ ਤੇਰੇ ਹਿਸਾਬ ਨਾਲ ਸ਼ੁਰੂ ਵੀ ਦੋਵਾਂ ਤੋਂ ਹੀ ਕਰਨਾ ਚਾਹੀਦਾ,
ਹਾਂ, ਦੋਵਾਂ ਤੋਂ ਹੀ ਕਰਨਾ ਚਾਹੀਦਾ, ਵਧੀਆ ਨਾਲੇ ਬੰਦੇ ਨੂੰ ਨੌਲੇਜ ਰਹਿੰਦੀ ਹੈ।
ਨੌਲੇਜ ਰਹਿੰਦੀ ਹੈ ਨਾ ਵੀ ਇੱਕੇ ਦਮ ਜੇ ਆਪਾਂ ਪੰਜ ਗਾਵਾਂ ਲੈ ਕੇ ਤੇ ਸ਼ੈੱਡ ਪਾ ਲਿਆ ਨਾ।
ਨੌਲੇਜ ਆ ਜਾਂਦੀ ਹਾਂ। ਇੱਕਦਮ ਪਤਾ ਹੀ ਨਹੀਂ ਲੱਗਦਾ ਫਿਰ, ਸੰਭਲ ਸੁੰਭਲ ਦਾ ਨਹੀਂ ਪਤਾ ਲੱਗਦਾ ਇਹਨਾਂ ਦਾ ਕੀ ਮੈਨੇਜਮੈਂਟ ਆ।
ਹਾਂ ਜਿਵੇਂ ਨਾਲੇ ਆਪਾਂ ਇਹ ਹੈ ਨਾ, ਕਈ ਬੰਦੇ ਵੀ ਦਸ ਗਾਵਾਂ ਤੋਂ ਸ਼ੁਰੂ ਕਰਕੇ ਤੇ ਸ਼ੈੱਡ ਪਾ ਲੈਂਦੇ ਆ, ਤੇ ਉਹ ਫਿਰ ਜਦੋਂ ਮੇਨਟੇਨ ਨਹੀਂ ਹੁੰਦਾ ਕੰਮ ਦਾ, ਫਿਰ ਸ਼ੈੱਡ ਵੀ ਵੇਚਣਾ ਪੈਂਦਾ ਜਾਂ ਪਸ਼ੂ ਰਿਪੀਟਰ ਹੋ ਜਾਂਦੇ ਆ ਨਾ।
ਹੂੰ। ਹਾਂ ਹਾਂ, ਫਿਰ ਸਾਰਾ ਹਾਂ ਫਿਰ ਸਾਰਾ ਕੁਝ ਹੀ ਕਰਨਾ ਪੈਂਦਾ।
ਇੰਨੇ ਪਸ਼ੂਆਂ ਦੀ ਸਾਂਭ ਸੰਭਾਲ ਔਖੀ ਹੈ ਨਾ।
ਹੂੰ ਹੂੰ।
ਵੀ ਤੇ ਤੂੰ ਦੋਵਾਂ ਤੋਂ ਸ਼ੁਰੂ ਕੀਤਾ, ਜੇ ਤੈਨੂੰ ਨਾ ਵੀ ਸਹੀ ਲੱਗੂਗਾ ਤੂੰ ਛੱਡ ਦੇਗਾ। ਵੱਧ ਤੋਂ ਵੱਧ ਦੋ ਲੱਖ ਦੀਆਂ ਗਾਵਾਂ ਲਈਆਂ, ਲੱਖ ਦੀਆਂ ਤਾਂ ਵਿਕਣਗੀਆਂ ਹੀ, ਇੰਨਾ ਕੁ ਦੁੱਧ ਪੈ ਜਾਂਦਾ ਵੀ ਘਾਟਾ ਨਹੀਂ ਬਾਹਲਾ ਪੈਂਦਾ।
ਹਾਂ ਹਾਂ। ਹਾਂ। ਹੂੰ। ਹਾਂ, ਸਾਲ ਨੂੰ ਤਾਂ ਆਹੀ ਹੋ ਜਾਣੀ ਨਾ ਵਧੀਆ ਲੱਗੀ ਇਹੀ ਹੈ।
ਹਾਂ ਇੰਨੇ ਦੀ ਤਾਂ ਰੱਬ ਦੀ ਕਿਰਪਾ ਨਾਲ ਚਲੋ ਆਪਣੇ ਤਿਆਰ ਹੀ ਹੋਏ ਖੜੇ ਆ ਪਸ਼ੂ, ਜਿੰਨੇ ਪੈਸੇ ਆਪਾਂ ਲਾਏ ਆ ਉਨੇ ਦੀਆਂ ਤਾਂ ਆਪਣੀਆਂ ਵਹਿੜਾਂ ਹੀ ਬਣ ਜਾਣਗੀਆਂ, ਉਹ ਗਾਵਾਂ ਤਾਂ ਫ੍ਰੀ ਦੀਆਂ ਰਹਿ ਜਾਣਗੀਆਂ।
ਹੂੰ। ਪੰਜ ਕੁ ਮਹੀਨੇ ਦੀ ਹੈ ਇਹ ਅਜੇ।
ਅੱਛਾ ਇਹ ਪੰਜ ਮਹੀਨਿਆਂ ਦੀ ਹੈ।
ਹੂੰ।
ਕੀ ਪਾਉਣੇ ਆ ਬਈ ਹੁਣ?
ਇਹਨੂੰ ਫੀਡ ਹੀ ਪਾਉਣੇ ਬਸ ਆਹ।
ਨਹੀਂ ਤੇ ਗਾਵਾਂ, ਅੱਛਾ ਗਾਵਾਂ ਨੂੰ ਮੇਨਟੇਨ ਰੱਖਣ ਵਾਸਤੇ ਕੀ ਕੀ ਪਾ ਰਹੇ ਆ?
ਗਰੋਵਰ ਫੀਡ ਚੱਲਦੀ ਇਹਨਾਂ ਦੀ। ਗਾਵਾਂ ਨੂੰ ਤਾਂ ਬਸ ਇਹ ਫੀਡ ਹੀ ਪਾ ਰਹੇ ਇਹਨੂੰ ਵੀ।
ਫੀਡ ਹੀ ਪਾਉਣੇ, ਕਿਹੜੀ ਪਾਉਣੇ ਆ ਬਈ?
ਹਾਂ, ਫੀਡ ਇਹਨੂੰ ਕਾਰਗਿਲ ਦੀ।
ਅੱਛਾ ਕਾਰਗਿਲ ਪਾਉਣੇ ਆ। ਹੈ ਦੁੱਧ ਤੇ ਓਵਰਆਲ ਉਵੇਂ ਹੀ ਚੱਲੀ ਜਾਂਦੀਆਂ, ਜਿਵੇਂ ਗਰਮੀ ਆ ਹੌਂਕ ਹੂਕ ਨਹੀਂ ਰਹੀਆਂ, ਹੌਂਕਣ ਵਾਸਤੇ ਕੀ ਪਾਉਣੇ ਆ ਫਿਰ?
ਹੂੰ। ਹਾਂ ਹਾਂ, ਦੁੱਧ ਦੇ
ਅੱਜ ਤਾਂ ਚਲੋ ਮੌਸਮ ਵੀ ਠੀਕ ਹੈ, ਫੁਹਾਰੇ ਲਾ ਲੈਂਦੇ ਆ, ਵੀ ਊਂ ਕੋਈ ਪ੍ਰੋਬਲਮ ਨਹੀਂ ਆਉਂਦੀ, ਕੋਈ ਦਿੱਕਤ ਆ।
ਉਹ ਹੌਂਕਣ ਵਾਸਤੇ ਤਾਂ ਫੁਹਾਰੇ ਲਾ ਲਈਏ। ਹੂੰ। ਨਹੀਂ ਨਹੀਂ, ਉਵੇਂ ਨਹੀਂ ਆਪਣੇ ਕੋਈ ਪ੍ਰੋਬਲਮ, ਫੁਹਾਰੇ ਚੱਲੀ ਜਾਂਦੇ ਆ।
ਤੇ ਉਦੋਂ ਬਾਅਦ ਇਹ ਬਚੀ ਆ ਮਸਟਾਈਟਸ ਤੋਂ?
ਨਹੀਂ, ਉਸ ਤੋਂ ਬਾਅਦ ਉਹ ਨਹੀਂ ਹੋਈ ਇਹਨੂੰ।
ਹਾਂ ਉਹ ਗਲੈਸਰੀਨ ਲਾ ਰਹੇ ਨੇ ਥਣਾਂ ਨੂੰ, ਗਲੈਸਰੀਨ ਤੇ ਬੀਟਾਡੀਨ ਤੈਨੂੰ ਦੱਸਿਆ ਸੀਗਾ, ਉਹ ਲਾਇਆ ਕਰ।
ਹਾਂ, ਉਹ ਵੀ ਲਾ ਦਈਦੀ ਬਾਅਦ ਚ ਚੋਣ ਵੇਲੇ, ਉਹ ਤਾਂ ਹੈਗੀ ਆ ਆਪਣੇ ਕੋਲ।
ਹਾਂ ਉਹਦੇ ਨਾਲ ਥੋੜਾ ਜਿਹਾ ਫਰਕ ਪੈਂਦਾ ਤੇ ਵਧੀਆ ਕੰਮ।
ਹੂੰ। ਬਾਕੀ ਮਿੱਠਾ ਸੋਡਾ ਮੈਂ ਰੈਗੂਲਰ ਰੱਖਦਾ ਨਾ।
ਹਾਂ ਮਿੱਠਾ ਸੋਡਾ ਰੈਗੂਲਰ ਆ ਨਾ, ਮਤਲਬ ਟੌਕਸੀ ਬਾਈਂਡਰ ਨਹੀਂ ਪਾਉਂਦੇ, ਮਿੱਠਾ ਸੋਡਾ ਪਾਈ ਉਹ ਵੀ ਪਾਈ ਜਾਂਦਾ, ਮੰਨ ਲਓ ਠੀਕ ਹੈ।
ਹੂੰ, ਉਹਦੇ ਨਾਲ ਉਹਦੇ ਹਾਂ, ਟੌਕਸੀ ਨਹੀਂ, ਟੌਕਸੀ ਵੈਂਡਰ ਹੀ ਪਾਉਣਾ ਮੈਂ। ਹੂੰ। ਚਾਰ ਚ ਸੀਗਾ ਇਹਨੂੰ, ਇਹ ਗੱਲ ਨੂੰ ਛਿੱਡੀ ਆ ਜਾਂਦੀ ਥੋੜੇ ਟਾਈਮ ਬਾਅਦ।
ਅੱਛਾ ਇਹਦੇ ਆ ਜਾਂਦੀ ਸੀ ਫਿਰ ਸਹੀ।
ਤੇ ਉਹ ਜਦੋਂ ਟੌਕਸੀ ਵੈਂਡਰ ਪਾਉਣ ਲੱਗਿਆ ਸਹੀ, ਉਹ ਤੋਂ ਬਾਅਦ ਆਈ।
ਅੱਛਾ ਫਿਰ ਸਹੀ ਰਿਹਾ ਹੈ, ਠੀਕ ਆ।
ਉਹ ਚਾਰ ਚ ਹੀ ਸੀਗਾ ਮਾੜਾ ਮੋਟਾ ਦਿੱਕਤ ਇਹ।
ਹੁਣ ਵੀ ਕੁਲਦੀਪ ਦਸ ਹਜ਼ਾਰ ਦੀ ਬਚਤ ਤਾਂ ਹੋਊਗੀ ਮਹੀਨੇ ਦੀ।
ਹਾਂ, ਦਸ ਪੰਦਰਾਂ ਹਜ਼ਾਰ ਰੁਪਏ ਬੱਚੀਆਂ ਦਾ ਵੀ ਖਰਚਾ ਹੋ ਜਾਂਦਾ, ਵਧੀਆ ਬਚ ਜਾਂਦੇ ਪੈਸੇ ਤਾਂ।
ਹਾਂ ਹਾਂ ਚਲੋ ਬੱਚੀਆਂ ਪਲੀ ਵੀ ਜਾਂਦੀਆਂ ਤੇ ਮੰਨ ਲਓ ਫੀਡ ਦੇ ਖਰਚੇ ਕੱਢ ਕੇ ਦਸ ਬਾਰਾਂ ਹਜ਼ਾਰ ਪੰਦਰਾਂ ਹਜ਼ਾਰ ਫਿਰ ਹਜੇ ਲੱਗਿਆ ਮੈਂ ਬਈ ਕਿ ਛੱਡਤੀ ਨੌਕਰੀ?
ਨਹੀਂ ਲੱਗਿਆ ਮੈਂ ਮੈਂ ਤਾਂ ਉੱਥੇ।
ਮੰਨ ਲਓ ਵੀ ਜਦੋਂ ਪੰਜ ਸੱਤ ਗਾਵਾਂ ਹੋਊਗੀਆਂ ਉਦੋਂ ਛੱਡਣਾ ਪੈਣਾ ਹਨਾ।
ਹਾਂ।
ਹਾਂ ਫਿਰ ਹਾਂ ਫਿਰ ਮੇਨਟੇਨ ਰੱਖਾਂਗੇ ਨਾ।
ਹੂੰ, ਉਹ ਤਾਂ ਛੱਡਣਾ ਹੀ ਪੈਣਾ ਫਿਰ ਜੇ ਜ਼ਿਆਦਾ।
ਤੇ ਆਹ ਚੀਜ਼ ਸਹੀ ਆ ਚਾਦਰਾਂ ਤੋਂ ਯਾਰ ਹਨਾ।
ਹੂੰ ਹੂੰ ਇਹ ਇਹਦੇ ਕਰਕੇ ਇਹਦੇ ਕਰਕੇ ਘੱਟ ਹੌਂਕਦੀਆਂ ਨਾ, ਥੱਲੇ ਸੇਕ ਨਹੀਂ ਆਉਂਦਾ।
ਇਹ ਬਈ ਬਣਿਆ ਬਣਾਇਆ ਹੀ ਕਿ ਇੱਥੇ ਆ ਕੇ ਬਣਾਇਆ ਇਹਨਾਂ ਨੇ? ਹਾਂ ਸੇਕ ਨਹੀਂ, ਇਹ ਇਹਨਾਂ ਨੇ ਬਣਿਆ ਬਣਾਇਆ ਲਿਆਏ ਕਿ ਤੁਸੀਂ ਇੱਥੇ ਆ ਕੇ ਬਣਵਾਇਆ?
ਨਹੀਂ, ਉੱਥੋਂ ਬਣੇ ਪੋਲ ਜੇ ਮਿਲ ਜਾਂਦੇ ਆ ਬਣੇ ਬਣਾਏ, ਸੱਤ ਕੁ ਫੁੱਟ ਚੌੜਾ ਹੁੰਦਾ ਇਹ, ਤਿੰਨ ਕੁ ਫੁੱਟ ਲੰਮਾ ਹੁੰਦਾ ਇਹ।
ਅੱਛਾ ਅੱਛਾ, ਤਿੰਨ ਫੁੱਟ ਲੰਮਾ ਹੁੰਦਾ ਹੈ।
ਹਾਂ, ਬਸ ਉਹ ਵਿਛਾਣ ਦੇ ਉੱਤੇ ਆ ਗਿਆ ਪਾ ਕੇ ਮਿਸਤਰੀ ਥੱਲੇ।
ਬਸ ਇਹ ਸੌਖਾ ਹੀ ਆ ਕੰਮ ਫਿਰ ਤਾਂ।
ਹਾਂ ਹਾਂ, ਸੌਖਾ ਹੀ ਆ ਇਹਦਾ ਕੰਮ ਤਾਂ ਜਮਾਂ।
ਤੇ ਕਿੱਥੋਂ ਮਿਲਦੇ ਆ ਇਹ?
ਇਹ ਜੈਤੋ ਤੋਂ ਹੀ ਮਿਲ ਜਾਂਦੇ ਆ ਆਪਣੇ, ਤੇ ਇੱਕ ਇਧਰੋਂ ਮਿਲ ਜਾਂਦੇ ਆ ਆ ਦੋਦਿਓ ਦੋਦੇ ਵੀ ਰੱਖਦੇ ਆ, ਭੁੱਚੋ ਮੰਡੀ ਵੀ ਰੱਖਦੇ ਆ।
ਅੱਛਾ, ਦੋਦਿਓਂ, ਠੀਕ ਆ। ਆਪਣੇ ਨੇੜੇ ਜੈਤੋ ਤੇ ਭੁੱਚੋ ਮੰਡੀ ਵੀ ਆਪਣੇ ਨੇੜੇ ਵਾਲੇ ਬੰਦੇ ਜਿਵੇਂ ਜੈਤੋ ਤੇ ਦੋਦੇ ਤੋਂ ਲੈ ਸਕਦੇ ਆ।
ਜੇ ਆਪਣੇ ਜਿਹੜੇ ਜੈਤੋ ਤੋਂ ਹੀ ਲੈ ਸਕਦੇ, ਜਿਹੜੇ ਇੱਧਰ ਬਕਸਰ ਵਾਲੇ ਨੇੜੇ ਇੱਧਰੋਂ ਦੋਦੇ ਵੀ ਰੱਖਦੇ ਆ।
ਠੀਕ ਹੈ ਠੀਕ ਹੈ। ਤੇ ਮੇਰੇ ਹਿਸਾਬ ਨਾਲ ਹੈ ਵੀ ਚਾਦਰਾਂ ਤੋਂ ਸਸਤਾ ਹੈ ਨਾ।
ਸਹੀ ਤਾਂ ਭੁੱਚੋ ਮੰਡੀੋਂ। ਹਾਂ, ਤੇ ਜੇ ਭੁੱਚੋ ਮੰਡੀ ਸਭ ਤੋਂ ਜ਼ਿਆਦਾ ਸਸਤਾ ਮਿਲਦਾ ਹੈ।
ਅੱਛਾ, ਭੁੱਚੋ ਮੰਡੀ ਸਭ ਤੋਂ ਜ਼ਿਆਦਾ ਸਸਤਾ।
ਚਲੋ ਆਪਾਂ ਨੂੰ ਤਾਂ ਦੂਰ ਪੈ ਜਾਂਦਾ, ਥੋੜਾ ਪਾਉਣਾ ਸੀ।
ਹਾਂ, ਥੋੜਾ ਪਾਉਣਾ ਸੀ, ਜਿਹੜੇ ਬੰਦੇ ਨੇ ਵੱਡਾ ਬਣਾਉਣਾ ਉਹਨੂੰ ਮੇਰੇ ਹਿਸਾਬ ਨਾਲ ਉੱਥੇ ਜਾਣ 'ਚ ਹੀ ਫਾਇਦਾ।
ਹਾਂ, ਉਹਨੂੰ ਉੱਥੇ ਹੀ ਫਾਇਦਾ ਵਾ।
ਤੇ ਮੇਰੇ ਹਿਸਾਬ ਨਾਲ ਗਾਡਰਾਂ ਵੀ ਨਾ ਪਾਈਆਂ ਜਾਂਦੀਆਂ ਭਲਾ ਯਾਰ, ਇਹਦਾ ਕਿਹੜਾ ਵਜਨ ਆ ਇੰਨਾ, ਉਹ ਦੂਜਾ ਮਿੱਟੀ ਪਾਈ ਆ।
ਆਪਾਂ ਫਿਰ ਮਿੱਟੀ ਪਾਈ ਹੈ ਨਾ ਉੱਤੇ, ਮਿੱਟੀ ਪਾਈ ਕਰਕੇ ਵੇਟ ਜ਼ਿਆਦਾ ਬਣ ਹਾਂ, ਜੇ ਆਪਾਂ ਇਹਦੇ ਤੇ ਸਰ ਪਾਉਂਦੇ, ਜੇ ਆਪਾਂ ਸਰ ਪਾਉਂਦੇ ਫਿਰ ਆਹ ਹੈਵੀ ਗਾਡਰ ਪਾਉਣ ਦੀ ਲੋੜ ਨਹੀਂ।
ਹਾਂ ਹਾਂ ਵੀ ਚਲੋ weight ਵੀ ਜ਼ਿਆਦਾ, ਫਿਰ ਮਿੱਟੀ ਪਾਈ ਜਾ ਨੇਰੀ ਨੇਰੀਆਂ ਧੂਰੀਆਂ ਚ ਔਖਾ ਨਹੀਂ। ਹਾਂ, ਫਿਰ ਲੋੜ ਨਹੀਂ ਸੀਗੀ। ਜਿਹੜੇ ਬੰਦੇ ਨੇ ਵੱਡਾ ਪਾਉਣਾ ਤੇ ਪਾਸਿਓਂ ਵਾਲਣਾ, ਤੇਰੇ ਤਾਂ ਹਵਾ ਪੈਂਦੀ ਹੈ ਨਾ, ਜਿਹਨੇ ਕਮਰਾ ਪਾਉਣਾ ਹੈ ਟੈਪ ਹਨਾ ਵੀ ਉਹਨੂੰ ਮੇਰੇ ਹਿਸਾਬ ਨਾਲ ਨਹੀਂ।
ਹਾਂ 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 ਹੂੰ ਫਿਰ ਜੇ ਆਪਾਂ ਉਹ ਸਰ ਪਾਉਣੇ ਫਿਰ ਇਹ ਉਹਦੇ ਤੇ ਫਿਰ ਝੋਪੜੀ ਟਾਈਪ ਜਿਹਾ ਪਾਉਣਾ ਪੈਂਦਾ, ਜਿਵੇਂ ਉਹ ਸ਼ੈੱਡ ਦੂਸਰੇ ਹੁੰਦੇ ਆ, ਉੱਡੇ ਨਾ ਬਣੇ।
ਹਾਂ ਵੀ ਉੱਡੇ ਨਾ, ਹਵਾ ਨਾ ਪਵੇ, ਹਵਾ ਨਾ ਪਵੇ।
ਹਾਂ, ਪਾਸੇ ਨੀਵੇਂ ਜਿਵੇਂ ਉਹ ਫਾਰਮ ਵਾਲੇ ਬਣੇ ਹੁੰਦੇ ਆ, ਫਿਰ ਉਵੇਂ ਪਾਉਣਾ ਪੈਂਦਾ ਸੀ।
ਹਾਂ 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 ਇਹਦੇ ਕਮਾਈ ਚੋਂ ਹੀ ਕੀਤਾ ਬਈ ਸਾਰਾ ਕੁਝ, ਇਹਨਾਂ ਦੇ ਪੈਸੇ ਇਹਨਾਂ ਤੇ ਲਾ ਦੇ।
ਹਾਂ ਹਾਂ, ਇਹਦੇ ਚ ਹੀ। ਹੂੰ ਹੂੰ
ਠੀਕ ਹੈ। ਤੇ ਗਾਵਾਂ ਬਸ ਕੇਰਾ ਇਹ ਦੋ ਹੀ ਰੱਖੇਗਾ ਕਿ ਵਧਾਉਣੇ ਆ? ਮੰਨ ਲਓ ਵੀ ਘਰ ਦੀਆਂ ਹੀ ਤਿਆਰ ਕਰੇਗਾ ਫਿਰ ਗਾਂ ਤਾਂ ਹੋ ਹੀ ਜਾਣਗਾ ਹੁਣ ਰੱਬ ਦੀ ਕਿਰਪਾ ਨਾਲ।
ਹਾਂ, ਗਾਂਹ ਤੇ ਇਹਨਾਂ ਚ ਹੋ ਹੀ ਜਾਣਗੀਆਂ ਫਿਰ, ਆਪਾਂ ਤਾਂ ਵੇਚਣਾ ਤਾਂ ਹੈ ਹੀ ਨਹੀਂ ਕੋਈ ਪਸ਼ੂ ਅਜੇ।
ਹਾਂ, ਲੋੜ ਹੀ ਨਹੀਂ ਪੈਣੀ ਹੈ ਨਾ, ਜਿਵੇਂ ਹੁਣ ਵੱਛੀਆਂ ਵਾਲੇ ਹੀ ਆ ਦੋਵੇਂ ਟੀਕੇ।
ਹਾਂ, ਪਰ ਤਾਂ ਹੀ ਤਾਂ ਬੱਚੀਆਂ ਦੇ ਲਾਏ ਆ।
ਹਾਂ, ਬਸ ਇਹ ਚੀਜ਼ ਦਾ ਖਾਸ ਧਿਆਨ ਰੱਖੋ ਜੀ ਵੀ ਸੈਕਸਡ ਸੀਮਨ ਲਵਾਉਣ ਵੇਲੇ ਤੁਸੀਂ ਹੀਟ ਹੂਟ ਪਸ਼ੂ ਦੀ ਪ੍ਰੋਪਰ ਚੈੱਕ ਕਰਾਇਆ ਕਰੋ। ਹਾਂ, ਜੇ ਮੈਂ ਆਪਦੇ ਆਪ ਨੂੰ ਨਹੀਂ ਸਲਾਹ ਰਿਹਾ, ਪਰ ਕੁਲਦੀਪ ਬਾਈ ਜੇ ਡਾਕਟਰ ਸਹੀ ਆ ਰਿਹਾ ਤਾਂ ਫੇਰ ਹੀ ਫਾਰਮ ਕਾਮਯਾਬ ਹੈ ਨਾ।
ਹਾਂ, ਪਰ ਡਾਕਟਰ ਦੇ ਸਿਰ ਤੇ ਹੀ ਜ਼ਿਆਦਾ ਤਾਂ ਕੰਮ, ਕੁਛ ਆਪਦੇ ਸਿਰ ਤੇ, ਡਾਕਟਰ ਦੇ ਸਿਰ ਤੇ।
ਹਾਂ, ਜੇ ਬੰਦਾ ਹਾਂ ਡਾਕਟਰ ਦੇ ਤੁਸੀਂ ਮੇਨਟੇਨ ਰੱਖਣਾ, ਡਾਕਟਰ ਨੇ ਤੁਹਾਨੂੰ ਦੱਸਣਾ ਵੀ ਮੇਨਟੇਨ ਰੱਖਣਾ ਕਿਵੇਂ ਹਨਾ।
ਹੂੰ ਹੂੰ।
ਹਾਂ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਧੰਨਵਾਦ।